ਬੱਚੇ, ਅਸੀਂ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ, ਦੇਖੋ ਜੀ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਸਾਡੇ ਮੁੰਡੇ ਨਾਲ ਇਨਸਾਫ ਹੋਇਆ, ਸਾਨੂੰ ਇਨਸਾਫ ਚਾਹੀਦਾ ਜੀ। ਪੁਲਿਸ ਤੱਕ ਨਹੀਂ ਨਿਕਲੀ।
ਤਾਂ ਲੁਧਿਆਣਾ ਦੇ ਵਿੱਚ ਬੀਤੀ ਦਿਨ ਹੋਏ ਕਤਲ ਮਾਮਲੇ ਦੇ ਵਿੱਚ ਹੁਣ ਪਰਿਵਾਰਕ ਮੈਂਬਰਾਂ ਨੇ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ, ਜਿੱਥੇ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕਰਦਿਆਂ ਹੋਇਆਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਬੀਤੇ ਦਿਨ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਬੀਅਰ ਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਲੜਾਈ ਹੋ ਜਾਂਦੀ ਹੈ। ਇੰਨੀ ਬੁਰੀ ਤਰੀਕੇ ਦੇ ਨਾਲ ਲੜਾਈ ਹੁੰਦੀ ਹੈ ਕਿ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜੋ ਕਿ ਮਾਪਿਆਂ ਦਾ ਇਕਲੌਤਾ ਪੁੱਤ ਦੱਸਿਆ ਜਾ ਰਿਹਾ ਹੈ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਤਿੰਨ ਤਿੰਨ ਮੁਲਜ਼ਮਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਜਿਹੜੇ ਬਾਕੀ ਫਰਾਰ ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਹੁਣ ਪੀੜਤ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕਰਕੇ ਇਨਸਾਫ ਮੰਗਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਕਿ ਜਿਸ ਠੇਕੇ ਦੇ ਕੋਲ ਇਹ ਪੂਰਾ ਘਟਨਾਕ੍ਰਮ ਹੋਇਆ, ਉਸ ਠੇਕੇ ਨੂੰ ਵੀ ਲੋਕਾਂ ਵੱਲੋਂ ਬੰਦ ਕਰਵਾ ਦਿੱਤਾ ਗਿਆ ਤੇ ਨਾਲੇ ਵੀ ਸਵਾਲ ਖੜੇ ਕੀਤੇ ਗਏ ਨੇ ਕਿ ਬਾਰਾਂ ਵਜੇ ਤੋਂ ਬਾਅਦ ਇਹ ਠੇਕੇ ਬੰਦ ਹੋਣੇ ਚਾਹੀਦੇ ਨੇ, ਕਿਉਂਕਿ ਅ, ਕਈ ਲੜਾਈ ਝਗੜੇ ਇਸ ਦੌਰਾਨ ਹੁੰਦੇ ਨੇ, ਜਿਸ ਦੇ ਕਰਕੇ ਇਹ ਠੇਕੇ ਜਿਹੜੇ ਨੇ ਬਾਰਾਂ ਵਜੇ ਤੋਂ ਬਾਅਦ ਬੰਦ ਹੋਣੇ ਚਾਹੀਦੇ। ਮਾਂ ਵੀ ਸਾਹਮਣੇ ਆਈ ਹੈ, ਜਿਸ ਵੱਲੋਂ ਆਪਣੇ ਪੁੱਤ ਦੇ ਇਨਸਾਫ ਦੇ ਲਈ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਤੇ ਜਿਹੜੇ ਫਰਾਰ ਮੁਲਜ਼ਮ ਨੇ ਉਹਨਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਵੱਡਾ ਇਕੱਠ ਹੈ, ਲੋਕ ਜਿਹੜੇ ਨੇ ਇਕੱਠੇ ਹੋਏ ਪਏ ਨੇ ਉਸ ਮਾਸੂਮ ਦੇ ਇਨਸਾਫ ਦੇ ਲਈ। ਮਾਂ ਰੋਂਦੀ ਕੁਰਲਾਉਂਦੀ ਹੋਈ ਨਜ਼ਰ ਆ ਰਹੀ ਹੈ ਅਤੇ ਨਾਲ ਹੀ ਉਹਨਾਂ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੀੜਿਤ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦ ਹੀ ਜਿਹੜੇ ਫਰਾਰ ਬਾਕੀ ਮੁਲਜ਼ਮ ਨੇ ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇਗਾ ਤੇ ਉਹਨਾਂ ਨੂੰ ਵੀ ਸਲਾਖਾਂ ਪਿੱਛੇ ਕਰ ਦਿੱਤਾ ਜਾਵੇਗਾ। ਪਰ ਉੱਥੇ ਜੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਵੱਲੋਂ ਖਾਸ ਤੌਰ ਉੱਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਜੋ ਮਾਮਲਾ, ਜੋ ਖਬਰਾਂ ਸੋਸ਼ਲ ਮੀਡੀਆ ਉੱਤੇ ਲਗਾਤਾਰ ਨਸ਼ਰ ਕੀਤੀ ਜਾ ਰਹੀ ਹੈ ਕਿ ਬੀਅਰ ਨੂੰ ਲੈ ਕੇ ਸਾਰਾ ਲੜਾਈ ਝਗੜਾ ਹੋਇਆ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਫਵਾਹਾਂ ਹੈ, ਇਹ ਝੂਠੀ ਖਬਰ ਹੈ, ਕਿਉਂਕਿ ਜਿਸ ਕੋਲ ਦਸ ਲੱਖ ਦੀ ਗੱਡੀ ਹੋ ਸਕਦੀ ਹੈ ਉਹ ਸਿਰਫ ਇੱਕ ਬੀਅਰ ਦੀ ਬੋਤਲ ਪਿੱਛੇ ਐਵੇਂ ਲੜਾਈ ਕਿਉਂ ਵਧਾ ਸਕਦਾ ਹੈ? ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਤਾਂ ਕਈ ਇਸ ਦੇ ਪਿੱਛੇ ਕਾਰਨ ਕੀ ਹੈ, ਉਹ ਹਲੇ ਜਾਂਚ ਦਾ ਵਿਸ਼ਾ ਹੈ, ਪਰ ਇਸ ਸਾਰੀਆਂ ਖਬਰਾਂ ਉੱਤੇ ਉਹਨਾਂ ਲੋਕਾਂ ਵੱਲੋਂ ਲਗਾਮ ਲਗਾ ਦਿੱਤਾ ਗਿਆ ਅਤੇ ਨਾਲ ਹੀ ਹੁਣ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤੇ ਇਸ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਪ੍ਰਦਰਸ਼ਨਕਾਰੀ ਲੋਕਾਂ, ਯਾਨੀ ਕਿ ਪੀੜਿਤ ਪਰਿਵਾਰਾਂ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਪੀੜਿਤ ਪਰਿਵਾਰ ਨੂੰ ਕੀ ਇਨਸਾਫ ਦੇ ਲਈ ਆਸ਼ਵਾਸਨ ਦਿੱਤਾ ਜਾ ਰਿਹਾ, ਉਹ ਸਭ ਸੁਣਦੇ ਹਾਂ।
ਮੇਰਾ ਵੀਰੇ ਕੁਨਾਲ ਸਨ of Jatinder Kumar, Kunal Sharma ਨਾਮ ਹੈ ਜੀ ਮੇਰਾ।
ਆਪਾਂ ਇੱਥੇ ਇਸ ਟਾਈਮ ਘੰਟਾ ਘਰ ਖੜੇ ਆ, ਲੋਕਲ ਅੱਡੇ ਦੇ ਬਾਹਰ ਖੜੇ ਆ ਜੀ। ਆਹ ਮਾਮਲਾ ਇਹ ਆ, ਮੇਰੇ ਭਰਾ ਦਾ ਕਤਲ ਹੋਇਆ ਜੀ, ਆ ਪਰਸੋਂ ਚੌਥੀ ਹੋਇਆ, ਤਿੰਨ ਦਿਨ ਪਹਿਲੇ ਹੋਇਆ ਜੀ। ਉਮਰ ਉਹਦੀ ਵੀਹ ਸਾਲ ਸੀਗੀ। ਕਾਰਨ ਕੋਈ ਨਹੀਂ ਸੀ, ਸਿਰਫ ਇੱਥੇ ਲੜਾਈ ਹੋਈ ਹੈ। ਜਿਹੜੀ ਹੋਈ ਆ, ਉਹ ਮੁੰਡਿਆਂ ਨੂੰ ਜਾਣਦਾ ਨਹੀਂ ਸੀ, ਲੈਣਾ ਨਹੀਂ ਸੀ, ਦੇਣਾ ਨਹੀਂ ਸੀ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀਆਂ ਗੱਲਾਂ ਪੈ ਰਹੀਆਂ ਨਿਊਜ਼ ਚੈਨਲਾਂ ਤੇ ਪੈ ਰਹੀਆਂ, ਜੇ ਉਹ ਸਾਰੇ ਸਭ ਇਹੀ ਗੱਲ ਬਣਾ ਰਹੇ ਕਿ ਉਹਨੂੰ ਇੱਦਾਂ ਦਾ ਕਲੰਕ ਨਾ ਲਾਓ। ਬੀਅਰ ਉਹਨੇ ਨਹੀਂ ਮੰਗਣੀ ਸੀ, ਜੇ ਉਹ ਆਪਣੀ ਜੇ ਉਹਨੇ ਬੀਅਰ ਮੰਗਣੀ ਹੁੰਦੀ, ਉਹ ਆਪਣੀ ਗੱਡੀ ਲੈ ਕੇ ਆਂਦਾ ਇੱਥੇ। ਉਹ ਘਰੋਂ ਵਧੀਆ ਸੀਗਾ, ਉਹਨੂੰ ਇੱਦਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਨਾ ਇੱਦਾਂ ਦਾ ਕੋਈ ਕਿਸੇ ਨਾਲ ਮੈਟਰ ਸੀਗਾ, ਇੱਦਾਂ ਦਾ ਕੋਈ ਮੈਟਰ ਨਹੀਂ।
ਕਿੰਨੇ ਲੋਕਾਂ ਨੇ ਮਾਰਿਆ? ਕਿੰਨੇ ਲੋਕਾਂ ਨੇ ਮਾਰਿਆ?
ਮੁੰਡੇ ਜਿਨ੍ਹਾਂ ਨੇ ਮਾਰਿਆ, ਉਹ ਇੱਕ ਨਾਮ ਮੁੰਡੇ ਦਾ ਸੰਦੀਪ ਸੂਰਿਆ ਵਾ, ਦੂਸਰਾ ਮੁੰਡਾ ਸੁਨੀਲ ਆ, ਜਿਨ੍ਹਾਂ ਨੇ ਮੇਨ ਮਾਰਿਆ ਵਾ। ਤਿੰਨ ਮੁੰਡੇ ਫੜ ਲਏ ਹੋਏ ਆ। ਸਾਡਾ ਪੁਲਿਸ ਪ੍ਰਸ਼ਾਸਨ ਨਾਲ ਕੋਈ ਰੋਸ ਨਹੀਂ ਹੈਗਾ, ਕੋਈ ਰੋਸ ਨਹੀਂ ਆ। ਅਸੀਂ ਸਿਰਫ ਇਹ ਕਹਿਣਾ ਚਾਹੁੰਦੇ, ਜਿਹੜੇ ਮੁੰਡੇ ਨਹੀਂ ਫੜੇ ਗਏ, ਅਸੀਂ ਉਹਨਾਂ ਨੂੰ ਫੜਵਾਉਣਾ। ਮੇਨ ਮੇਨ ਗੁਨੇਗਾਰ ਉਹ ਨੇ ਸਾਰੇ ਜਣੇ। ਮੇਨ ਗੁਨੇ ਮੁੰਡੇ ਟੋਟਲ ਪੰਜ ਤੋਂ ਸੱਤ ਜਣੇ ਸੀਗੇ ਜੀ। ਹਾਂਜੀ, ਮੁੰਡੇ ਦੇ ਨਾਮ, ਇੱਕ ਮੁੰਡੇ ਦਾ ਨਾਮ ਸੁਨੀਲ ਹੈ, ਇੱਕ ਮੁੰਡੇ ਦਾ ਨਾਮ ਸੰਦੀਪ ਸੂਰਿਆ। ਹਾਂਜੀ, ਹੋਰ ਹੀ ਹੈ, ਬਾਕੀ ਉਹਦੇ ਘਰ ਦੇ ਆ ਰਹੇ, ਮੈਂ ਤੁਹਾਨੂੰ ਬਾਕੀ ਸਾਰਾ ਦੱਸ ਦਿੰਦਾ। ਅਸੀਂ ਇਹੀ ਮੰਗ ਕਰਦੇ, ਪੁਲਿਸ ਤੋਂ ਇਨਸਾਫ ਚਾਹੁੰਦੇ ਆ ਜੀ, ਅਸੀਂ ਹੋਰ ਕੁਝ ਨਹੀਂ ਚਾਹੁੰਦੇ ਹੈਗੇ। ਅਸੀਂ ਉਹਦੇ ਘਰੇ ਕੋਈ ਨਹੀਂ ਸੀਗਾ, ਉਹਦੀ ਕੱਲੀ ਮਾਂ, ਉਹ ਕੱਲਾ ਕੱਲਾ ਕਰਦਿਆ ਸੀਗਾ, ਇੱਕ ਭੈਣ ਸੀਗੀ ਬਸ, ਠੀਕ ਆ। ਉਹਦੇ ਮਾਂ ਵਿਚਾਰੀ ਰੋ ਰੋ ਕੇ ਬੁਰਾ ਹਾਲ ਆ ਵੀਰੇ ਉਹਨਾਂ ਦਾ। ਆਪਣੇ ਇੱਧਰ ਗ੍ਰੀਨਲੈਂਡ ਸਕੂਲ ਤੋਂ ਪਹਿਲੇ ਸਮਰਾਲਾ ਚੌਂਕ ਟੱਪ ਕੇ ਅੱਗੇ ਜਾ ਕੇ ਜਿਹੜਾ ਏਰੀਆ ਪੈਂਦਾ ਵਾ। ਹਾਂਜੀ, ਇਹ ਟਿੱਬਾ ਰੋਡ ਹੋਇਆ ਵੀਰੇ ਸਾਰਾ, ਇਹ ਸੋਰੀ, ਇੱਥੇ ਆ ਹੋਇਆ ਇੱਥੇ। ਟਾਈਮ ਵੀਰੇ ਸੀਗਾ, ਕਿੱਧਰ ਗਿਆ ਕਾਲਾ ਕੱਟਾ, ਡ- ਡੇਢ ਕੁ ਵਜੇ ਲੜਾਈ ਹੋਈ ਵੀਰੇ, ਬਾਰਾਂ ਬਾਰਾਂ ਸਾਢੇ ਬਾਰਾਂ ਵਜੇ ਲੜਾਈ ਹੋਈ ਹੈ ਜੀ। ਬਾਰਾਂ ਸਾਢੇ ਬਾਰਾਂ ਵਜੇ ਇੱਥੇ ਲੜਾਈ ਹੋਈ ਹੈ, ਸਾਰੇ ਇੱਥੇ ਹੀ ਸੀਗੇ ਉਦੋਂ। ਇਹਨਾਂ ਨੂੰ ਚੱਲਦਾ ਫਿਰਦਾ ਰੋਡ ਆ, ਦਿਨ ਦਿਹਾੜੇ ਇੱਥੇ।
ਉਹ ਦੋਸ਼ੀ ਜਿਨ੍ਹਾਂ ਨੇ ਮਾਰਿਆ, ਉਹ ਹਲੇ ਤੱਕ ਨਹੀਂ ਪੁਲਿਸ ਨੇ ਫੜੇ, ਔਰ ਜਿਹੜੇ ਫੜੇ ਹੋਏ ਆ ਉਹ ਹਲੇ ਤੱਕ ਦਿਖਾਏ ਨਹੀਂ ਕੋਈ ਸੀਸੀਟੀਵੀ।
ਜਿਹੜੇ ਫੜੇ, ਸਾਨੂੰ ਤਾਂ ਉਹਨਾਂ ਦੀ ਸ਼ਕਲਾਂ ਦੇਖਣ ਨੂੰ ਵੀ ਨਹੀਂ ਮਿਲੀਆਂ ਵੀ ਕੌਣ ਹੈਗੇ ਮੁੰਡੇ।
ਉਹਨਾਂ ਦੀਆਂ ਸ਼ਕਲਾਂ ਵੀ ਨਹੀਂ।
ਸਾਨੂੰ ਪਤਾ ਤਾਂ ਲੱਗਿਆ ਅਸੀਂ ਉਹਦੇ ਕਰਦੇ ਆ, ਅਸੀਂ ਉਹਦੇ ਦੋਸਤ ਨਹੀਂ ਹੈਗੇ, ਅਸੀਂ ਉਹਦੇ ਭ- ਭਰਾ ਵਾਂ, ਅਸੀਂ ਉਹਦੇ ਭਰਾ ਵਾਂ, ਇਹ ਉਹਦੀ ਮਾਂ ਵਾ।
ਸਾਨੂੰ ਦਬਕੇ ਮਾਰ ਮਾਰ ਕੇ ਉਹਨਾਂ ਨੇ ਕੱਢਿਆ।
ਇਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਕੌਣ ਆ, ਕਿਹਨੇ ਕੀ ਕੀਤਾ, ਕਿਹਨੇ ਨਹੀਂ ਕੀਤਾ, ਸਾਨੂੰ ਵੀ ਤਾਂ ਪਤਾ ਲੱਗੇ।
ਮੇਰਾ ਪੁੱਤ ਸਾਢੇ ਅਠਾਰਾਂ ਸਾਲ ਦਾ ਸੀ। ਉਹ ਇਸ਼ਮੀਤ ਅਕੈਡਮੀ ਦਾ ਇੰਨਾ ਵਧੀਆ ਸਟੂਡੈਂਟ ਸੀ, ਇੰਨਾ ਵਧੀਆ ਗਾਉਂਦਾ ਸੀ।
ਸਿੰਗਿੰਗ ਕਰਦਾ ਕਰਦਾ ਰਿਹਾ ਉਹ।
ਮੇਰੇ ਪੁੱਤ ਨੂੰ ਨਜਾਇਜ਼ ਮਾਰਤਾ।
ਕਿੰਨੇ ਵਜੇ ਮਾਤਾ ਜੀ, ਕਿੰਨੇ ਵਜੇ ਘਰੋਂ ਗਿਆ ਉਹ?
ਇਹ ਸਾਢੇ ਦਸ ਵਜੇ ਘਰੋਂ ਗਿਆ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੇ ਮੁੰਡੇ ਦੀ ਮੌਤ ਹੋ ਗਈ ਆ?
ਮੈਨੂੰ ਇੱਕ ਵਜੇ ਫੋਨ ਆਇਆ, ਇੱਕ ਡੇਢ ਵਜੇ, ਕਹਿੰਦੇ ਤੁਹਾਡੇ ਮੁੰਡੇ ਦਾ
ਯਾਰ ਚੁੱਪ ਹੋ ਜਾਓ, ਕੋਈ ਫਾਲਤੂ ਨਾ ਬੋਲੋ,
ਹਾਂਜੀ।
ਵੀ ਤੁਹਾਡੇ ਮੁੰਡੇ ਨੂੰ ਤੁਹਾਡੇ ਮੁੰਡੇ ਨੂੰ ਮਾਰਤਾ ਤੁਹਾਡਾ
ਸਾਰੇ ਚੁੱਪ ਹੋ ਜਾਓ, ਮੈਂ ਦੱਸਦਾ।
ਲੇਕਿਨ ਮਾਤਾ ਜੀ, ਅੱਜ ਤੁਸੀਂ ਸ਼ੁ- ਅਹ ਸ਼ੁਭਮ ਅਗਰਵਾਲ ਨੂੰ ਮਿਲ ਕੇ ਆਏ ਹੋ, ਉੱਥੇ ਕੀ ਤੁਹਾਡੇ ਨਾਲ ਕੀ ਸਵਾਲ ਦਿੱਤਾ ਗਿਆ ਤੁਹਾਨੂੰ?
ਮੁੰਡਾ। ਉਹਨਾਂ ਨੇ ਮੈਨੂੰ ਬਸ ਇਹੀ ਕਿਹਾ ਵੀ ਤਿੰਨ ਦੋਸ਼ੀ ਫੜੇ ਨੇ, ਦੋ ਫੜੇ ਜਾਣਗੇ।
ਹਾਂਜੀ।
ਮੈਨੂੰ ਨਹੀਂ ਲੱਗਦਾ ਵੀ ਫੜੇ ਜਾਣਗੇ। ਮੇਰੇ ਪੁੱਤ ਨੂੰ ਤਾਂ ਮਾੜੀ ਜੀ ਕੋਈ ਗਲਤੀ ਹੁੰਦੀ ਸੀ, ਟੱਬਰਾਂ ਦੇ ਟੱਬਰ ਚੱਕਣ ਆ ਜਾਂਦੇ ਸੀ।
ਕਮਲ ਦੀਆਂ ਬਾਹਾਂ ਫੜੀਆਂ, ਨਾਲ ਹੀ ਇੱਧਰੋਂ ਮੁੰਡੇ, ਦੋ ਮੁੰਡੇ ਉਤਰੇ ਗੱਡੀ ਦੇ ਵਿੱਚੋਂ ਦੀ, ਕਿ ਕੀ ਪਤਾ ਕੀ ਨਹੀਂ ਸੀਗੀ, ਕੀ ਸੂਲ ਆਈ ਸੀ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਾਨੂੰ ਇੰਨਾ ਪਤਾ ਸੀਗਾ ਕਿ ਦੋ ਮੁੰਡੇ ਉਤਰੇ, ਨਾਲ ਹੀ ਉਹਨਾਂ ਨੇ ਕੱਢ ਕੇ ਦਾਤ ਤੇ ਖੰਡੇ ਨਾਲ ਹੀ ਸ਼ੁਰੂ ਮਾਰਨੇ ਸ਼ੁਰੂ ਕਰਤੇ। ਇੰਨੇ ਉਹਨੂੰ ਮੇਰੇ ਸਿਰ ਤੇ ਕੜਾ ਮਾਰਿਆ, ਨਾਲ ਹੀ ਉਹ ਸਿੱਧਾ ਨਾਲੇ ਕਮਲਜੀਤ ਸਿੰਘ ਦੇ ਦਿਵਾਲੇ ਹੋ ਗਏ, ਨਾਲ ਹੀ ਉਹਨੂੰ ਕਮਲ ਦੇ ਘੇਰਿਆ ਤੇ ਨਾਲ ਹੀ ਉਹਦੇ ਸਿਰ ਤੇ ਦਾਤ ਮਾਰਨ ਲੱਗੇ ਸੀ। ਉਹਨੇ ਡਰਦੇ ਮਾਰਦੇ ਅਸੀਂ ਨਾਲ ਹੀ ਭੱਜ ਕੇ, ਸਾਨੂੰ ਡਰ ਲੱਗਿਆ ਕਿ ਸਾਡੇ ਦਿਵਾਲੇ।
ਪੁਰਾਣੀ ਲੜਾਈ ਸੀਗੀ ਕੋਈ ਉਹਨਾਂ ਦੀ?
ਨਹੀਂ, ਪੁਰਾਣੀ ਕੋਈ ਲੜਾਈ ਨਹੀਂ ਸੀਗੀ।
ਕਾਰਨ ਕੀ ਸੀਗਾ?
ਕਾਰਨ ਕੁਛ ਵੀ ਨਹੀਂ ਸੀਗਾ ਇੱਥੇ, ਚਾਣ ਚੱਕ ਹੋਇਆ ਜੋ ਹੋਇਆ ਜੀ, ਜੋ ਚੱਕ ਹੋਇਆ।
ਕਾਰਨ ਕੁਛ ਵੀ ਨਹੀਂ ਸੀਗਾ, ਚਾਣਕ ਚੱਕ ਹੋਇਆ। ਅਸੀਂ ਤਾਂ ਹਲੇ ਪ੍ਰੋਪਰ ਖੜੇ ਸੀ, ਚਾਣਕ ਚੱਕ ਕੇ ਅਸੀਂ ਵੀਰਾ ਅਸੀਂ ਆਪਣਾ ਕੁਝ ਖਾਣ ਪੀਣ ਆਏ ਸੀਗੇ।
ਮੈਨੂੰ ਫੜਾ ਦੇ ਇੱਕ।
ਮੁੰਡੇ ਦਾ ਇਹਦੇ ਜੀ ਆਵਾਜ਼
ਓਏ ਇਹ ਚ ਹੀ ਆਵਾਜ਼ ਆ ਰਹੀ, ਦੋਨੋਂ ਫੜਾ ਦੇਣਾ, ਇਹ ਚ ਰੱਖ ਲੈ।
ਕਮਲਜੀਤ ਸਿੰਘ ਦਾ। ਉਹਦੇ ਵਿੱਚ ਅਸੀਂ ਤਿੰਨ ਬੰਦੇ ਫੜੇ ਹੋਏ ਆ, ਦੋ ਬੰਦੇ ਸਾਡੇ ਰਹਿੰਦੇ ਆ ਜੇ, ਉਹਨਾਂ ਉਹ ਹੈਗੇ ਆਊਟ ਆਫ ਸਟੇਟ ਅੰਬਾਲੇ ਦੇ ਆ। ਸਾਡੀ ਪੁਲਿਸ ਪਾਰਟੀਆਂ ਹੁਣ ਵੀ ਅੰਬਾਲੇ ਅੰਬਾਲਾ ਪੁਲਿਸ ਰਲ ਕੇ ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਦੋਂ ਮੇਨ ਬੰਦੇ ਉਹ ਹੈ, ਜਦੋਂ ਉਹ ਫੜੇ ਗਏ, ਸਾਰੀ ਗੱਲ ਕਲੀਅਰ ਵੀ ਝਗੜਾ ਹੋਇਆ ਕਿਉਂ ਸੀ, ਬੀਅਰ ਦਾ ਝਗੜਾ ਸੀ ਜਾਂ ਕੋਈ ਰੰਜਿਸ਼ ਸੀ ਜਾਂ ਕੁਛ ਸੀ, ਉਹ ਉਹ ਉਹਨਾਂ ਦੇ ਗ੍ਰਿਫਤਾਰ ਤੋਂ ਬਾਅਦ ਪਤਾ ਲੱਗੇਗਾ।
ਸਰ, ਲੱਗਦਾ ਨਹੀਂ ਕਿਤੇ ਚੌਵੀ ਘੰਟੇ ਠੇਕਾ ਖੁੱਲ੍ਹ ਜਾਂਦਾ ਬਾਹਰ ਦਾ ਤਾਂ ਹੁੰਦੀ ਰਾਤ ਨੂੰ?
ਦੇਖੋ, ਇਹ ਸਰਕਾਰ ਦਾ ਕੰਮ ਹੈ, ਅਸੀਂ ਇੱਥੇ ਲਿਖ ਕੇ ਭੇਜ, ਦੋ ਵਾਰੀ ਭੇਜ ਇਹ ਇਹ 'ਚ ਸਾਡਾ ਕੁਛ ਨਹੀਂ ਜਾਣਦਾ।
ਚੌਵੀ ਚੌਵੀ ਘੰਟੇ ਠੇਕੇ ਖੁੱਲੇ ਜਨਾਬ, ਚੌਵੀ ਚੌਵੀ ਘੰਟੇ ਠੇਕੇ ਖੁੱਲੇ। ਤੁਹਾਡਾ ਕੁਝ ਨਹੀਂ ਹੈ, ਪਰ ਸਰਕਾਰਾਂ ਦੀਆਂ ਮਾੜੀਆਂ ਕਰਾ।
ਐਕਸਾਈਜ਼ ਵਿਭਾਗ, ਹਾਂ, ਐਕਸਾਈਜ਼ ਵਿਭਾਗ ਨੂੰ ਅਸੀਂ ਇਹ ਇਹ ਗੱਲ ਅਫਸਰ ਤੱਕ ਪਹੁੰਚਾਤੀ ਆ ਵੀ ਜਿਹੜਾ ਠੇਕਾ ਖੁੱਲਣ ਕਰਕੇ ਹੀ ਰਾਤ ਦੇਰ ਜਿਹੜੇ ਝਗੜੇ ਹੁੰਦੇ ਆ, ਉਹ ਹੁਣ ਸਾਡੇ ਅਫਸਰ ਇਹਨਾਂ ਦੇ ਐਕਸਾਈਜ਼ ਵਿਭਾਗ ਨਾਲ ਕਿਵੇਂ ਟਾਈ ਅਪ ਕਰਦੇ ਇਹਨਾਂ ਨੂੰ ਸਮਾਂ ਘੱਟ ਕਰਨ ਲਈ, ਉਹ ਅਫਸਰਾਂ ਨੂੰ ਪਤਾ।
ਇੱਕ ਮਿੰਟ ਭਾਜੀ। ਚਲੋ ਸਰ, ਇੱਕ ਮਿੰਟ ਭਾਜੀ।
ਭਤੀਜੇ ਦੀ ਡੈਥ ਹੋਈ ਆ, ਭਤੀਜੇ ਦੀ,
ਦੇਖੋ, ਦੇਖਿਆ ਜਾਵੇ ਹੋਟਲ ਵੀ ਬਾਰਾਂ ਵਜੇ
ਜੀ ਜੀ
ਕੋਈ ਇਹ ਨਹੀਂ ਹੈ।
ਖੁੱਲੇ ਹੁੰਦੇ ਨੇ, ਇੱਕ ਵਜੇ ਤੱਕ ਲੋਕੀ ਅ, ਹੁੱਲੜਬਾਜ਼ੀ ਕਰਦੇ ਨੇ ਕਿਤੇ ਨਾ ਕਿਤੇ। ਇੱਕ ਕੱਲ ਬੰਦੇ ਫੜੇ ਫੜਿਆ ਸੀਗਾ।
ਹੂੰ ਦੇਖੋ, ਅਸੀਂ ਸਾਰਾ ਕੁਝ, ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਪੁਲਿਸ ਹੈ, ਉਹ ਜਿੰਨੀ ਕੁ ਪੁਲਿਸ ਰਹਿ ਗਈ ਹੁਣ, ਕਿਉਂਕਿ ਪੁਲਿਸ ਦੀ ਮੈਨ ਪਾਵਰ ਬਹੁਤ ਘੱਟ ਹੈ, ਅਸੀਂ ਆਪਣੇ ਆਪ ਅਠਾਰਾਂ ਅਠਾਰਾਂ ਘੰਟੇ ਡਿਊਟੀ ਕਰਦੇ ਹਾਂ, ਅਸੀਂ ਇਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਅਫਸਰਾਂ ਤੱਕ ਗੱਲ ਪਹੁੰਚਾਤੀ ਅਸੀਂ ਠੇਕਿਆਂ ਸੰਬੰਧੀ ਵੀ ਇਹਨਾਂ ਨੂੰ ਜਾਂ ਤਾਂ ਟਾਈਮ ਘਟਾਇਆ ਜਾਵੇ ਤੇ ਜਾਂ ਫਿਰ ਜੋ ਵੀ ਸੋਲੂਸ਼ਨ ਕਰ ਸਕਦਾ ਐਕਸਾਈਜ਼ ਵਿਭਾਗ, ਉਹ ਨਹੀਂ ਕਰਨਾ, ਅਸੀਂ ਕੁਝ ਨਹੀਂ ਕਰ ਸਕਦੇ ਇਹਦੇ ਵਿੱਚ।
ਗਗਨ, ਗਗਨ ਸਰ, ਇਹ, ਅ, ਹੋਟਲਾਂ ਬਾਰੇ ਕੀ ਕਾਰਵਾਈ ਕਰੋਗੇ?
ਠੀਕ ਹੈ ਜੀ।
ਹੋਟਲਾਂ ਤੇ ਕੀ ਕਾਰਵਾਈ ਕਰੋਗੇ? ਬਾਰਾਂ ਤੋਂ ਖੁੱਲੇ ਨੇ ਹੋਟਲ।
ਹੋਟਲਾਂ ਵਾਲੇ ਜੋ ਜੇ ਖੁੱਲੇ ਹੋਣਗੇ, ਸਬੂਤ ਮਿਲੂਗਾ, ਉਹ ਜੋ ਬਣਦੀ ਕਾਰਵਾਈ ਅਮਲ ਚ ਲਿਆ ਦਿਆਂਗੇ। ਉਹ ਬਿਲਕੁਲ ਹੋਇਆ ਸੀ, ਹੋਇਆ ਸੀ, ਮੁਕੱਦ ਮੁਕੱਦਮਾ ਦਰਜ ਹੈ।
ਠੀਕ।
ਹੈਂ।
ਜੋ ਜਿਹੜੇ ਦੋਸ਼ੀ ਆ ਮੈਂ ਫੜੇ ਸੀ, ਪੁੱਛਗਿੱਛ ਕੀਤੀ ਉਹਨਾਂ ਤੋਂ।
ਰਿਮਾਂਡ ਦੇ ਵਿੱਚ ਉਹਨਾਂ ਨੇ ਕੀ ਦੱਸਿਆ, ਵਜ੍ਹਾ ਕੀ ਸੀਗੀ ਸਰ?
ਸਰ, ਬੀਅਰ ਦੀ ਬੋਤਲ ਪਿੱਛੇ ਲੜੇ ਨੇ ਜੀ, ਇੰਨੀ ਗੱਲ ਹੋਈ ਹੈ ਜੀ।
ਬੀਅਰ ਪਿੱਛੇ?
ਨਹੀਂ, ਕੋਈ ਪੁਰਾਣੀ ਰੰਜਿਸ਼ ਹੈ ਨਾ, ਇਹ ਬੀਅਰ ਦਾ ਮੁੰਡੇ ਦਾ ਨਾ ਲਾਓ, ਬੀਅਰ ਦਾ ਕੰਮ ਨਾ ਕਰੋ।
ਨਹੀਂ, ਜੋ ਸਾਨੂੰ ਦੱਸਿਆ ਗਿਆ ਜੀ।
ਹਾਂ, ਜੋ ਦੱਸਿਆ ਗਿਆ ਬੀਅਰ ਜੋਗਾ ਨਹੀਂ, ਘਰੋਂ ਬਹੁਤ ਰੱਜ ਖਾਣ ਵਾਲਾ ਸੀਗਾ।
ਸਰ, ਬੀਅਰ ਤੁਸੀਂ ਆਪ ਸਮਝਦਾਰ ਹੋ, ਉਹਦੀ ਗੱਡੀ ਇੱਥੇ ਰਹਿ ਗਈ ਸਰ, ਫੋਨ ਉਹਦਾ ਤੁਹਾਡੇ ਕੋਲੋਂ ਅਸੀਂ ਲੈ ਕੇ ਗਏ ਆ।
ਬੀਅਰ ਵਾਲਾ ਕੰਮ ਨਾ ਲੈ ਕੇ ਚੱਲੋ, ਬੀਅਰ ਵਾਲਾ ਕੰਮ ਨਾ ਲੈ ਕੇ ਚੱਲੋ। ਉਹਦਾ ਸਿਰਫ ਇੱਕ ਗੱਲ ਬਣਾਈ ਗਈ ਆ, ਜਿਹਦੇ ਕੋਲੇ ਦਸ ਲੱਖ ਦੀ ਗੱਡੀ ਆ, ਉਹ ਬੀਅਰ ਮੈਂ ਥੋੜੀ ਮੰਗੂਗਾ ਕਿਸੇ ਕੋਲੇ, ਹਨਾ?
ਉਹ ਤਾਂ ਗੱਲ ਬਣਾਈ ਆ ਜੀ ਦਸ ਪੰਦਰਾਂ ਲੱਖ ਦੀ ਗੱਡੀ ਸੜਕ ਤੇ।
ਬੀਅਰ ਦਾ ਮੁੱਦਾ ਨਾ ਲੈ ਕੇ ਚੱਲੋ।
ਸਰ, ਇੱਕ ਮੇਰਾ ਵੀਰ
ਇੱਕ ਮਿੰਟ,
ਗਗਨ
ਭਾਜੀ, ਤਿੰਨ ਦਿਨ ਦਾ ਰਿਮਾਂਡ ਲਿੱਤਾ ਸੀ ਨਾ ਦੋਸ਼ੀਆਂ ਦਾ?
ਹਜੇ ਤੱਕ ਮੇਰੇ ਕੋਲ ਰਿਮਾਂਡ ਤੇ ਹੈ ਜੀ।
ਹਾਂ, ਤੁਹਾਡੇ ਕੋਲ ਰਿਮਾਂਡ ਹੈ। ਰਿਮਾਂਡ ਦੇ ਵਿੱਚ ਜੋ ਗੱਲ ਸਾਹਮਣੇ ਆਈ ਹੋਊਗੀ, ਉਹਨਾਂ ਨੇ ਕੀ ਰਿਮਾਂਡ ਗੱਲ ਦੱਸੀ ਸਰ?
ਉਹ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ।
ਸਰ, ਪਰਿਵਾਰ ਮੰਗਦਾ ਸਰ ਆਹ ਗੱਲ।
ਬ੍ਰਦਰ, ਫਿਰ ਮੈਂ ਮੀਡੀਆ 'ਚ ਨਹੀਂ, ਮੈਂ ਪਰਿਵਾਰ ਨੂੰ ਦੱਸ ਦੂੰਗਾ ਜੀ।
ਤੇ ਅੰਬਾਲਾ ਜਦੋਂ ਰੇਡ ਕਰਨ ਗਏ ਸੀਗੇ, ਅੰਬਾਲੇ ਮਿਲੇ ਨਹੀਂ ਗਏ ਉਹ?
ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਬ੍ਰਦਰ। ਨਹੀਂ ਜੀ, ਘਰ ਨਹੀਂ ਮਿਲੇ ਹੈਗੇ।
ਤੇ ਦੂਜਾ ਦੂਜਾ ਕਲਪਟ ਕਿੱਥੇ ਹੈ
ਜਿਹੜਾ ਸੰਦੀਪ ਆ, ਉਹਦੇ ਘਰ ਵੀ ਅਸੀਂ ਗਏ ਸੀ, ਉਹਦਾ ਲੋਕਲ ਦੁੱਗਰੀ ਘਰ ਹੈ ਜੀ, ਉਹ ਵੀ ਘਰ ਹੈ ਨਹੀਂ ਜੀ ਦੋਸ਼ੀ ਸੰਦੀਪ ਤੇ ਜੀ।
ਜੀ? ਹੈਗਾ ਕੋਈ ਪਰਚਾ
ਮੈਂ ਹਜੇ ਉਹਦਾ ਰਿਕਾਰਡ ਵੈਰੀਫਾਈ ਨਹੀਂ ਕੀਤਾ ਹੈਗਾ ਜੀ।
ਜੀ? ਵੈਰੀਫਾਈ ਨਹੀਂ ਕੀਤਾ। ਹੁਣ ਪਰਿਵਾਰ ਨੂੰ ਆਸ਼ਵਾਸਨ ਕੀ ਦੋਗੇ ਸਰ?
ਮੈਂ ਕੁਛ ਪਰਿਵਾਰ ਨੂੰ ਵਿਸ਼ਵਾਸਨ ਮੇਰੇ ਵੱਲੋਂ ਇਹੀ ਹੈ ਜੀ, ਮੇਰੇ ਵੱਲੋਂ ਪੂਰਾ ਜ਼ੋਰ ਲੱਗਿਆ ਹੋਇਆ ਜੀ, ਸਾਡੀਆਂ ਤਿੰਨ ਟੀਮਾਂ ਕੰਮ ਕਰ ਰਹੀਆਂ ਇਸ ਕੰਮ ਤੇ, ਬਹੁਤ ਜਲਦੀ ਅਸੀਂ ਇਹਨਾਂ ਦੋਸ਼ੀਆਂ ਨੂੰ ਫੜ ਲਾਂਗੇ।
ਚਲੋ, ਜਿੱਦਾਂ ਉਹ ਤੁਸੀਂ ਕੁਝ ਘੰਟੇ 'ਚ ਤਿੰਨ ਦੋਸ਼ੀ ਫੜੇ ਸੀਗੇ।
ਸਾਡੇ ਵੱਲੋਂ ਸਾਡੇ ਜਿਹੜੀ ਦਿਲੋਂ ਹਮਦਰਦੀ ਪਰਿਵਾਰ ਦੇ ਨਾਲ ਆ ਜੀ। ਬਹੁਤ ਮਾੜੀ ਘਟਨਾ ਵਾਪਰੀ ਆ, ਪਰਿਵਾਰ ਦਾ ਇਕੱਲਾ ਇਕੱਲਾ ਬੱਚਾ ਸੀ, ਸਾਨੂੰ ਦਿਲੋਂ ਦੁੱਖ ਹੈ ਇਸ ਚੀਜ਼ ਦਾ, ਪਰ ਜਿਹੜੀ ਕਾਨੂੰਨ ਮੁਤਾਬਕ ਜੋ ਕਾਰਵਾਈ ਅਸੀਂ ਕਰਾਂਗੇ ਜੀ।